virsa singh valtoha ਅੱਜ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਨਾਭਾ ਦੀ ਜੇਲ੍ਹ ਪਹੁੰਚੇ ਸਨ, ਪਰ ਪ੍ਰਸ਼ਾਸਨ ਨੇ ਉਹਨਾਂ ਨੂੰ ਮਿਲਣ ਦੇ ਲਈ ਸਮਾਂ ਨਹੀਂ ਦਿੱਤਾ, ਬੇਰੰਗ ਵਾਪਸ ਮੋੜ ਦਿੱਤਾ। ਵਲਟੋਹਾ ਦੇ ਵੱਲੋਂ ਜਦੋਂ ਮਿਲਣ ਦੇ ਲਈ ਸਮਾਂ ਮੰਗਿਆ ਗਿਆ ਤਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਉਹਨਾਂ ਦੀ ਤੂ ਤੂ ਮੈਂ ਮੈਂ ਵੀ ਹੁੰਦੀ ਹੈ ਤੇ ਸਾਫ਼ ਤੌਰ ਤੇ ਉਹਨਾਂ ਨੂੰ ਮੁਲਾਕਾਤ ਕਰਨ ਦੇ ਲਈ ਇਨਕਾਰ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ virsa singh valtoha ਨੇ ਪੁਲਿਸ ਪ੍ਰਸ਼ਾਸਨ ਤੇ ਵੱਡੇ ਸਵਾਲ ਚੁੱਕੇ, ਸਮੇਂ ਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ, ਕਿਹਾ ਕਿ ਇਸ ਤਰੀਕੇ ਦਾ ਰਵੱਈਆ ਅਸੀਂ ਪਹਿਲਾਂ ਕਦੇ ਨਹੀਂ ਵੇਖਿਆ। ਮਜੀਠੀਆ ਦੇ ਨਾਲ ਸਿਰਫ ਮੁਲਾਕਾਤ ਕਰਨ ਦੇ ਲਈ ਗਏ ਸੀ, ਵੱਡੇ ਸਮਰਥਕ ਉਹਨਾਂ ਦੇ ਨਾਲ ਇਸ ਮੌਕੇ ਮੌਜੂਦ ਸਨ, ਜਿੱਥੇ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਰਕਾਰ ਤੇ ਜੇਲ੍ਹ ਪ੍ਰਸ਼ਾਸਨ ਤੇ ਤੇ ਮਜੀਠੀਆ ਦੇ ਨਾਲ ਜਿਸ ਤਰੀਕੇ ਦਾ ਵਿਵਹਾਰ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਉਸ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਨੇ। ਇਸੇ ਦੌਰਾਨ ਹੀ virsa singh valtoha ਨੇ ਅਕਾਲੀ ਦਲ ਦੇ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਸਾਫ਼ ਤੌਰ ਤੇ ਇਹ ਕਿਹਾ ਕਿ ਜਥੇਦਾਰ ਇੱਕ ਮਾਣ ਵਾਲਾ ਅਹੁਦਾ ਹੁੰਦਾ ਹੈ, ਪਰ ਗਿਆਨੀ ਹਰਪ੍ਰੀਤ ਸਿੰਘ ਨੇ ਜਥੇਦਾਰ ਰਹਿੰਦਿਆਂ ਬਹੁਤ ਅਜਿਹੇ ਕੰਮ ਕੀਤੇ ਨੇ, ਧਰਮ ਦੇ ਨਾਂ ਤੇ ਕਮਾਈ ਕੀਤੀ ਹੈ, ਪਰ ਕੌਮ ਦੇ ਲਈ ਕੁਝ ਨਹੀਂ ਕੀਤਾ। ਹੋਰ ਕੀ ਕੁਝ ਕਹਿਣਾ ਸੀ virsa singh valtoha ਦਾ, ਤੁਸੀਂ ਵੀ ਸੁਣੋ।
ਤੇ ਇਹ 'ਚ ਕੋਈ ਦੁਰਾਵਾਂ ਨਹੀਂ ਗਿਆ ਕਿ ਸਰ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਿਆਲ ਕੱਲ੍ਹ ਹੀ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ, ਉਹਨਾਂ ਕਿਹਾ ਕਿ ਮੇਰਾ ਚੈਲੰਜ ਹੈ ਵੀ ਸਾਬਤ ਕਰੋ। ਦੂਜੀ ਗੱਲ ਰਹਿ ਗਈ ਕਿ ਉਹਨਾਂ ਕਿਹਾ ਕਿ ਇਸ ਕੰਮ ਤੇ ਨਾ ਮੈਂ ਸਿਆਸਤ ਕਰਨਾ ਚਾਹੁੰਦਾ ਹਾਂ। ਹਰੇਕ ਨੂੰ ਬੇਨਤੀ ਕਰਦਾ ਹਾਂ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ, ਜਿੰਨੀ ਵੀ ਕਿਸੇ ਦੀ ਸਮਰੱਥਾ ਆ, ਕਿਸੇ ਦੀ ਹਜ਼ਾਰ ਦੀ ਹੈ, ਕਿਸੇ ਦੀ ਦਸ ਹਜ਼ਾਰ ਦੀ, ਕਿਸੇ ਦੀ ਦਸ ਲੱਖ ਦੀ ਹੈ, ਕਿਸੇ ਦੀ ਕਰੋੜ ਦੀ ਹੈ, ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ। ਤੇ ਜੇ ਮੈਂ ਜੇ ਮੈਂ ਇਹ ਕਹਿ ਦੇਵਾਂ ਕਿ ਸਰਦਾਰ ਹਰਪ੍ਰੀਤ ਸਿੰਘ, ਮੈਂ ਤਾਂ ਮੈਂ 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 ਤਾਂ ਉਹਨੂੰ ਨੀਟਾ ਹੀ ਕਹੀ ਨਾ, ਹਾਂਜੀ, ਤੇ ਹਾਂਜੀ, ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ, ਇਹਨਾਂ ਨੂੰ ਪੁੱਛੋ ਵੀ ਸਾਰੀ ਉਮਰ ਕੀਤਾ ਕੀ ਜੇ? ਹਾਂਜੀ, ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰਤ ਅਹੁਦੇ ਨੇ, ਕੌਮ ਦੇ ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ, ਜਥੇਦਾਰ ਹੋਣਾ। ਤੇ ਇਕੱਠੇ ਕਾਹਦੇ ਵਾਸਤੇ ਕੀਤੇ ਜੇ? ਲਿਫਾਫੇ ਕਿੱਥੋਂ ਕਿੱਥੋਂ ਕੀਤੇ ਜੇ? ਕੁਛ ਕੌਮ ਦਾ ਸਵਾਰਿਆ ਜੇ? ਹਾਂਜੀ, ਕੌਮ ਦੇ ਲੋਕਾਂ ਦੀ ਸ਼ਰਧਾ ਦਾ, ਸਤਿਕਾਰ ਦਾ ਤੁਸੀਂ ਇੰਨੀ ਜ਼ਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ, ਉਂਗਲਾਂ ਤੁਸੀਂ ਦੂਜਿਆਂ ਤੇ ਚੱਕਦੇ ਜੀ, ਤੇ ਬਾਕੀ ਤੇ ਗੱਲਾਂ ਹੀ ਕਿਹੜੀਆਂ ਕਰਨੀਆਂ, ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ, ਕਿਹੜੀਆਂ ਕਿਹੜੀਆਂ ਖੇਡਾਂ ਆ, ਉਸ ਪਾਸੇ ਨਾ ਪਈ ਹੈ ਬੀਬੀ ਖੜੋਤੀ। ਰਾਜਨੀਤੀ ਮਾੜੀ ਵੀ ਦੇਖੀ ਹੈ, ਗੰਦੀ ਵੀ ਦੇਖੀ ਹੈ, ਪਰ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਕਿ ਇੱਕ ਪੰਜਾਬ ਦਾ ਤਿੰਨ ਵਾਰ ਦਾ ਐਮ ਐਲ ਏ, ਤਿੰਨ ਵਾਰ ਦਾ, ਦੋ ਵਾਰ ਦਾ ਮਿਨਿਸਟਰ ਜੇ ਜੇਲ੍ਹ 'ਚ ਵੀ ਬੰਦ ਹੈ ਤੇ ਜੇ ਉਹਨੂੰ ਕੋਈ ਮਿਲਣ ਵਾਲਾ ਆਉਂਦਾ ਆ, ਉਹਦਾ ਕੋਈ ਸਾਥੀ ਆਉਂਦਾ ਆ, ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਹੈ, ਉੱਥੇ ਸਾਡਾ ਛੋਟਾ ਵੀਰ ਹੈ, ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ, ਤੇ ਇੱਥੇ ਵੀ ਬਿਨਾਂ ਕਿਸੇ ਕਾਰਨ ਤੋਂ ਕਤਿੱਤਾਂ ਕੀਤੀਆਂ ਜਾ ਰਹੀਆਂ ਨੇ, ਅੜਚਨਾਂ ਡਾਹੀਆਂ ਜਾ ਰਹੀਆਂ ਨੇ। ਔਰ ਮੈਂ ਤੁਹਾਡੇ ਸਾਹਮਣੇ ਹੀ ਹੈ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ, ਕਿਉਂਕਿ ਜਿੰਨਾ ਕੁ ਮੈਂ ਜਾਣਦਾ ਹਾਂ ਜੇਲ੍ਹ ਦੇ ਨਿਯਮ, ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ ਇਹ ਕੇਵਲ ਤੇ ਕੇਵਲ ਜੇਲ੍ਹ ਅਥਾਰਟੀ ਦੀ ਹੈ। ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ੍ਹ ਅਥਾਰਟੀ ਜਿਹਨੂੰ ਮਰਜ਼ੀ ਪਰਮਿਟ ਕਰ ਸਕਦੀ ਹੈ। ਪਰ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅੱਜ ਇੱਥੋਂ ਮੈਨੂੰ ਰਿਫਿਊਜ਼ ਕੀਤਾ ਗਿਆ ਆ, ਇਹ ਵਿਚਾਰੇ ਡਿਪਟੀ ਸੁਪਰਡੈਂਟ ਵੱਲੋਂ ਨਹੀਂ ਕੀਤਾ ਗਿਆ, ਇਹ ਜਿਹੜੇ ਦਿੱਲੀ ਬੈਠੇ ਹਨ ਜਾਂ ਦਿੱਲੀ ਵਾਲੇ ਪੰਜਾਬ 'ਚ ਬੈਠੇ ਹਨ ਜਾਂ ਕੇਜਰੀਵਾਲ ਜਿਹੜਾ ਆ ਜਾਂ ਉਹਦੀ ਟੀਮ ਜਿਹੜੀ ਹੈ, ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਹੈ। ਚਲੋ ਅਸੀਂ ਨਿਰਾਸ਼ ਹੋ ਕੇ ਚੱਲੇ ਹਾਂ, ਜੀ ਕਰਦਾ ਹੈ ਸੱਜਣ ਨੂੰ ਮਿਲਣ ਨੂੰ, ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਕਿ ਉਹ ਪਰਵਾਹ ਕਰਨ ਵਾਲਾ ਨਹੀਂ, ਉਹ ਧਾਕੜ ਜੱਟ ਹੈ। ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਮੈਂ ਪਹਿਲਾਂ ਨਹੀਂ, ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਆਗੂ ਇੱਥੋਂ ਹੋ ਕੇ ਗਏ ਨੇ ਜਿਨ੍ਹਾਂ ਨੂੰ ਖਾਲੀ ਹੱਥੀਂ ਮੋੜਿਆ ਗਿਆ ਆ। ਪਰ ਇਹ ਮਾੜੀ ਗੱਲ, ਸਾਡੇ ਮੁੱਖ ਮੰਤਰੀ ਜ਼ਰੂਰ ਪੰਜਾਬ ਦੇ ਨੇ, ਪਰ ਉਹ ਕਠਪੁਤਲੀ, ਉਹਨਾਂ ਦੇ ਵੱਸ ਦੀ ਗੱਲ ਨਹੀਂ ਗੀ ਨਾ ਉਹਨਾਂ ਨੂੰ ਹੁਣ ਤੇ ਹੁਣ ਤੇ ਲਾਂਭਾ ਦੇਣ ਨੂੰ ਜੀ ਨਹੀਂ ਕਰਦਾ। ਉਹਦੇ ਤੇ ਕਈ ਵਾਰ ਤਰਸ ਜਿਹਾ ਵੀ ਆਉਂਦਾ ਕਿ ਗੁਰੂਆ ਤੇਰੇ ਨਾਲ ਜਿਹੜੀ ਹੋਣ ਡਈ ਹੈ, ਹੋ ਸਕਦਾ ਕਿ ਕਿਸੇ ਦਫ਼ਤਰ ਦਾ, ਤਗੜੇ ਦਫ਼ਤਰ ਦਾ ਜਿਹੜਾ ਚਪੜਾਸੀ ਹੈ ਉਹ ਵੀ ਜ਼ਿਆਦਾ ਜ਼ਰੂਰਤ ਰੱਖਦਾ ਹੋਵੇ, ਆਪਦੇ ਬੌਸ ਨੂੰ ਕਿਤੇ ਕਹਿ ਦਿੰਦਾ ਹੋਵੇ, ਨਹੀਂ ਸਾਹਿਬ ਆ ਤੂੰ ਗਲਤ ਕਹਿ ਰਿਹਾ, ਗੁਰੂਆ ਤੂੰ ਮੁੱਖ ਮੰਤਰੀ ਹੈ ਤੇ ਤੇਰੇ ਸਾਹਮਣੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਆ, ਤੇਰੇ ਸਾਹਮਣੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਆ, ਤੇ ਤੂੰ ਉੱਥੇ ਵੀ ਅਜੇ ਵੀ ਕੇਜਰੀਵਾਲ ਸਾਹਿਬ ਬਹੁਤ ਸਿਆਣੇ ਆ ਜੀ, ਬੜੀ ਉਹਨਾਂ ਦੀ ਗੱਲ ਹੈ ਜੀ, ਬੜੀ ਦੇਣ ਹੈ, ਸ਼ਰਮ ਆਉਂਦੀ ਹੈ।
ਵਲਟੋਹਾ ਸਾਹਿਬ, ਸੁਖਬੀਰ ਜੀ ਦੇ ਪੈਸੇ ਵੰਡਣ ਤੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਗੁਰਬਾਣੀ ਵੇਚਦੇ ਨੇ, ਉਹਦੇ ਪੈਸੇ ਨੇ ਇਹਨਾਂ ਕੋਲੇ, ਸਿੱਧੇ ਤੌਰ ਤੇ ਇਲਜ਼ਾਮ ਲਾ ਰਹੇ ਨੇ।
ਉਹ ਤਾਂ ਸੱਸ ਦੇਖੋ ਪਤਾ ਗੱਲ ਕੀ ਹੈ, ਇੱਥੇ ਗੱਲ ਤਾਂ ਮੂੰਹ ਜਿਹੜੀ ਮੈਂ ਮਰਜ਼ੀ ਕਹੋ ਕੱਢ ਕੱਢ ਦਿੰਦਾ ਹੈ, ਗੱਲ ਤੇ ਸਾਬਤ ਕਰਨ ਦੀ ਹੁੰਦੀ ਹੈ, ਠੀਕ ਹੈ। ਤੇ ਇਹ 'ਚ ਕੋਈ ਦਰਾਵਾਂ ਨਹੀਂ ਗਿਆ ਕਿ ਸਰ ਸੁਖਬੀਰ ਸਿੰਘ ਬਾਦਲ ਨੇ ਮੇਰੇ ਖਿਆਲ ਕੱਲ੍ਹ ਹੀ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ, ਉਹਨਾਂ ਕਿਹਾ ਕਿ ਮੇਰਾ ਚੈਲੰਜ ਹੈ ਵੀ ਸਾਬਤ ਕਰੋ। ਦੂਜੀ ਗੱਲ ਰਹਿ ਗਈ ਕਿ ਉਹਨਾਂ ਕਿਹਾ ਕਿ ਇਸ ਕੰਮ ਤੇ ਨਾ ਮੈਂ ਸਿਆਸਤ ਕਰਨਾ ਚਾਹੁੰਦਾ ਹੈ। ਹਰੇਕ ਨੂੰ ਬੇਨਤੀ ਕਰਦਾ ਹਾਂ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ, ਜਿੰਨੀ ਵੀ ਕਿਸੇ ਦੀ ਸਮਰੱਥਾ ਆ, ਕਿਸੇ ਦੀ ਹਜ਼ਾਰ ਦੀ ਹੈ, ਕਿਸੇ ਦੀ ਦਸ ਹਜ਼ਾਰ ਦੀ, ਕਿਸੇ ਦੀ ਦਸ ਲੱਖ ਦੀ ਹੈ, ਕਿਸੇ ਦੀ ਕਰੋੜ ਦੀ ਹੈ, ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ।